ਜਿਹੜਾ ਅਮਰੀਕਾ ਦੇ ਵਿੱਚ ਨੌਜਵਾਨ ਜਿੱਤੋਂ ਇੱਕ ਹਾਦਸਾ ਹੋਇਆ ਤਿੰਨ ਜਾਨਾਂ ਚਲੀਆਂ ਗਈਆਂ ਟਰਾਲਾ ਚਲਾ ਰਿਹਾ ਸੀਗਾ ਗਲਤੀ ਵੀ ਆ ਉਹਦੀ ਬਹੁਤ ਵੱਡੀ ਗਲਤੀ ਹੈ ਤਿੰਨ ਕੀਮਤੀ ਜ਼ਿੰਦਗੀਆਂ ਜਿਹੜੀਆਂ ਉਹ ਚਲੀਆਂ ਗਈਆਂ ਨੇ ਮੌਤਾਂ ਹੋਈਆਂ ਨੇ ਤਿੰਨ ਉਸ ਐਕਸੀਡੈਂਟਰ ਦੇ ਵਿੱਚ ਤੇ ਸਾਡੀ ਹਮਦਰਦੀ ਦਿਲੋਂ ਉਸ ਪਰਿਵਾਰ ਨਾਲ ਹੈ ਜਿਹੜਾ ਜਿਨ੍ਹਾਂ ਦੇ ਘਰ ਦੇ ਪਰਿਵਾਰ ਦੇ ਮੈਂਬਰ ਚਲੇ ਗਏ ਆ ਉਹਨਾਂ ਪਰਵਾਰ ਨਾਲ ਹਮਦਰਦੀ ਹੈ ਜਾਨ ਵਾਲਿਆਂ ਨਾਲ ਵੀ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ੇ ਬਹੁਤ ਅਫਦਾਈ ਘਟਨਾ ਸੀਗੀ ਕਿ ਉਹ ਤਿੰਨ ਜਾਨੇ ਜਿਹੜੇ ਮਾਰੇ ਗਏ ਆ ਪਰ ਮੈਂ ਅਪੀਲ ਕਰਦਾ ਬਾਹਰਲੇ ਮੁਰਖਾਂ ਦੇ ਰਹਿੰਦੇ ਪੰਜਾਬੀਆਂ ਨੂੰ ਕਿ ਅੱਜ ਸਾਨੂੰ ਉਸ ਨੌਜਵਾਨ ਦੀ ਬਾਹ ਫੜਨੀ ਚਾਹੀਦੀ ਆ ਕਿਉਂਕਿ ਜਿਸ ਤਰੀਕੇ ਦੇ ਨਾਲ ਵਰਤਾਓ ਕੀਤਾ ਜਾ ਰਿਹਾ ਕਿਵੇਂ ਉੱਥੇ ਜਿਹੜਾ ਫਲੋਰੀਡਾ ਦਾ ਗਵਰਨਰ ਹੈ ਉਸ ਨੌਜਵਾਨ ਨੂੰ ਕਿਵੇਂ ਧੌਣ ਤੋਂ ਫੜ ਕੇ ਜਹਾਜ਼ ਤੋਂ ਲਾ ਕੇ ਤੇ ਗੱਡੀ 'ਚ ਬਿਠਾ ਰਿਹਾ ਹੈ ਜਾਂ ਕਿਵੇਂ ਉੱਥੇ ਇੱਕ ਕਮਿਊਨਿਟੀ ਨੂੰ ਖਾਸ ਤੌਰ ਤੇ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਕਿਵੇਂ ਬਾਂਦਰ ਦੇ ਸਿਰ ਤੇ ਪੱਗ ਬੰਨ੍ਹ ਕੇ ਉਹਦਾ ਮਖੌਲ ਦਾਇਆ ਜਾ ਰਿਹਾ ਜੋ ਹੋਰ ਕਈ ਤਰੀਕਿਆਂ ਨਾਲ ਉੱਥੋਂ ਦੇ ਗੋਰੇ ਤੇ ਜਿਹੜੇ ਦੂਜੇ ਲੋਕ ਨੇ ਉੱਥੋਂ ਦੇ ਉਹ ਕਿਸ ਤਰੀਕੇ ਨਾਲ ਟਾਰਗੇਟ ਕਰ ਰਹੇ ਨੇ ਸਿਖਾ ਨੂੰ ਦੇਖੋ ਇਹ ਬਾਹਰ ਰਹਿੰਦੇ ਲੋਕਾਂ ਨੂੰ ਪਤਾ ਲੱਗਿਆ ਕਿ ਜਿਹੜੇ ਇਹ ਦੋ ਪਾਰਟੀਆਂ ਨੇ ਡੈਮੋਕ੍ਰੈਟਿਕ ਪਾਰਟੀ ਅਤੇ ਦੂਜੀ ਜਿਹੜੀ ਹੈਗੀ ਆ ਕਿ ਅਜੇ ਦੀ ਦੂਜੀ ਪਾਰਟੀ ਆ ਪੰਡਾ ਰਿਪਬਲਿਕਨ ਇਹਨਾਂ ਦੋ ਪਾਰਟੀਆਂ ਦੀ ਆਪਸੀ ਤਸਲ ਦੇ ਵਿੱਚ ਟਾਰਗੇਟ ਜਿਹੜਾ ਨਿਸ਼ਾਨਾ ਉਹ ਸਾਡੇ ਲੋਕ ਬਣਾਏ ਜਾ ਰਹੇ ਐ ਐਕਸੀਡੈਂਟ ਪਹਿਲਾਂ ਵੀ ਉੱਥੇ ਹੁੰਦੇ ਆ ਇਹ ਤਿੰਨ ਬੰਦੇ ਮਰਿਆ 10-10 ਬੰਦੇ ਵੀ ਉੱਥੇ ਮਰੇ ਆ ਕੋਈ ਮੈਕਸੀਕੋ ਦਾ ਕੋਈ ਡਰਾਈਵਰ ਸੀ ਉਹ ਤੋਂ 10 ਬੰਦੇ ਮਰੇ ਆ ਜਾਂ ਹੋਰ ਵੀ ਬਹੁਤ ਮਾਰੀ ਇਹ ਇਹ ਐਕਸੀਡੈਂਟ ਦੇਆਂ ਘਟਨਾਵਾਂ ਵਾਪਰਦੀਆਂ ਨੇ ਪਰ ਉਹਨੂੰ ਇਸ ਤਰੀਕੇ ਨਾਲ ਆ ਰੀਡ ਕੀਤਾ ਜਾ ਰਿਹਾ ਉਸ ਨੌਜਵਾਨ ਨੂੰ ਜਿਵੇਂ ਕੋਈ ਬਹੁਤ ਵੱਡਾ ਅੱਤਵਾਦੀ ਫੜ ਲਿਆ ਹੁੰਦਾ ਸੋ ਇਹ ਅਸਲ ਦੇ ਵਿੱਚ ਬਹਾਨਾ ਜਿਹੜਾ ਉਹ ਭਾਲ ਰਹੇ ਨੇ ਕੋਈ ਨਾ ਕੋਈ ਬਹਾਨਾ ਭਾਲ ਕੇ ਉਹਨਾਂ ਨੇ ਤੁਹਾਡਾ ਪੂਰਨ ਤੌਰ ਦੇ ਉੱਤੇ ਅਮਰੀਕਾ ਦੇ ਵਿੱਚੋਂ ਤੁਹਾਨੂੰ ਕੱਢਣਾ ਕੋਈ ਨਾ ਕੋਈ ਬਹਾਨਾ ਬਣਾਉਣਗੇ ਉਹ ਤਾਂ ਇਹਦੇ ਲਈ ਉੱਥੇ ਰਹਿੰਦੇ ਸਮੁੱਚੇ ਸਾਡੇ ਪੰਜਾਬੀਆਂ ਨੂੰ ਤਾਂ ਨਾਲ ਖੜਨਾ ਚਾਹੀਦਾ ਕੋਈ ਦਸਕਤ ਮੁਹਿੰਮ ਵੀ ਪਤਾ ਲੱਗਿਆ ਵੀ ਸ਼ੁਰੂ ਹੋਈ ਹੈ ਉਹ ਵੀ ਜ਼ਰੂਰ ਵੱਧ ਤੋਂ ਵੱਧ ਉੱਥੇ ਦਸਕਤ ਕਰਕੇ ਜਿਹੜਾ ਉਸ ਨੌਜਵਾਨ ਤੇ ਜਿੰਨੀ ਵੀ ਕੋ ਸਜ਼ਾ ਘਟਾ ਸਕਦੇ ਹੋ ਛਿੰਦੇ ਤੋਂ ਚੰਗੇ ਵਕੀਲ ਕਰਕੇ ਜਿਹੜੀ ਉਹਦੀ ਪੈਰਵਾਹੀ ਹੋ ਸਕੇ ਕੇਸ ਦੀ ਤਾਂ ਉਸ ਨੌਜਵਾਨ ਦੇ ਮਗਰ ਵੀ ਪਰਿਵਾਰ ਹੈ ਠੀਕ ਆ ਮੈਂ ਫੇਰ ਕਹਿੰਦਾ ਜਾਨ ਵਾਲਿਆਂ ਨਾਲ ਸਾਨੂੰ ਪੂਰੀ ਹਮਦਰਦੀ ਹੈ ਉਨ੍ਹਾਂ ਪਰਿਵਾਰਾਂ ਨਾਲ ਹਮਦਰਦੀ ਹੈ ਦੁੱਖ ਵੀ ਹੈ ਕਿ ਜਾਨਾਂ ਚਲੀਆਂ ਗਈਆਂ ਨੇ ਗਲਤੀ ਵੀ ਉਹਦੀ ਹੈਗੀ ਆ ਆਪਾਂ ਮੰਨਦੇ ਆ ਪਰ ਉਹਦੀ ਸਾਰੀ ਉਮਰ ਵਿਚਾਰੇ ਨੌਜਵਾਨ ਦੀ ਜੇਲ੍ਹ ਚ ਸੜ ਕੇ ਮਰੇ ਜਾਂ ਜੇਲ੍ਹ ਚ ਸੜੇ ਸਾਰੀ ਉਮਰ 50 50 ਸਾਲ ਤੜਦੇ ਆ 40 40 ਸਾਲ ਉਹ ਤੇ ਕੈਦਾਂ ਹੋ ਜਾਂਦੀਆਂ ਨੇ ਤਾਂ ਜ਼ਰੂਰ ਉਸ ਨੌਜਵਾਨ ਦੀ ਮੈਂ ਕਹੂੰਗਾ ਕਿ ਤੁਸੀਂ ਮਦਦ ਕਰੋ